ਗੁਰੂ ਪਿਆਰੋ ਜੀ, ਅਸੀਂ ਸ੍ਰੀਨਗਰ ਸ਼ਹਿਰ ਵਿੱਚ ਆਏ ਹੋਏ ਹਾਂ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਤਾਬਦੀ ਪੁਰਬ ਜੋ ਉਹ ਮਨਾਇਆ ਜਾ ਰਿਹਾ। ਸ੍ਰੀਨਗਰ ਦੀਆਂ, ਕਸ਼ਮੀਰ ਦੀਆਂ ਸੰਗਤਾਂ ਔਰ ਪੰਜਾਬ ਸਰਕਾਰ ਦਾ ਇਹ ਸਾਂਝਾ ਸਮਾਗਮ ਹੈ। ਔਰ ਇਸ ਸਮਾਗਮ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਉਹੀ ਕਸ਼ਮੀਰ ਹੈ ਜਿੱਥੋਂ ਦੇ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਗਏ ਔਰ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਹਿਬ ਜੀਓ, ਧਰਮ ਨੂੰ ਖਤਰਾ ਹੈ, ਵਕਤ ਦਾ ਬਾਦਸ਼ਾਹ ਜਿਹੜਾ ਉਹ ਸਾਨੂੰ ਤੰਗ ਕਰ ਰਿਹਾ। ਤੋ ਗੁਰੂ ਸਾਹਿਬ ਦੀ ਸ਼ਹੀਦੀ ਦਾ ਕਾਰਨ ਬਣਿਆ। ਤੋ ਛੇਵੀਂ ਪਾਤਸ਼ਾਹੀ ਦਾ ਇਹ ਗੁਰਦੁਆਰਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ। ਮਾਤਾ ਭਾਗ ਭਰੀ ਦਾ ਇੱਥੇ ਹੀ ਸਥਾਨ ਸੀ, ਇਹ ਘਰ ਸੀ ਮਾਤਾ ਜੀ ਦਾ ਔਰ ਗੁਰੂ ਸਾਹਿਬ ਦਰਸ਼ਨ ਦੇਣ ਵਾਸਤੇ ਆਏ। ਅੱਜ ਉਸ ਸਥਾਨ ਤੇ ਪ੍ਰੋਗਰਾਮ ਹੋ ਰਿਹਾ। ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਕਰਕੇ ਸਾਰੇ ਮੰਤਰੀ ਵੀ ਆਏ ਹੋਏ ਹੈ, ਪੰਜਾਬ ਤੋਂ ਸੰਗਤ ਵੀ ਆਈ ਹੋਈ ਹੈ। ਤਾਂ ਬਹੁਤ ਵੱਡਾ ਸਮਾਗਮ ਹੋ ਰਿਹਾ। ਔਰ ਗੁਰਮਤਿ ਦੇ ਜੋ ਕੀਰਤਨੀ ਹੈ, ਗੁਰਮਤਿ ਸੰਗੀਤ ਦੇ ਨਾਲ ਸੰਬੰਧਿਤ, ਉਹ ਸਾਰੇ ਕੀਰਤਨੀ ਇੱਥੇ ਆਏ ਹੋਏ, ਉਹਨਾਂ ਵਿੱਚ ਮੈਨੂੰ ਵੀ ਮਾਣ ਮਿਲਿਆ। ਔਰ ਮੇਰਾ ਸ਼ਹਿਰ ਹੈ, ਕਿਉਂਕਿ ਮੈਨੂੰ ਸ੍ਰੀਨਗਰ ਵਾਲਾ ਕਿਹਾ ਜਾਂਦਾ। ਮੈਂ ਇਸੇ ਹੀ ਸ਼ਹਿਰ ਵਿੱਚ ਰਿਹਾ ਜਿੱਥੋਂ ਮੇਰੀ ਕੀਰਤਨ ਦੀ ਜ਼ਿੰਦਗੀ ਸ਼ੁਰੂ ਹੋਈ ਔਰ ਇਸੇ ਹੀ ਗੁਰਦੁਆਰੇ ਤੋਂ ਮੈਂ ਕੀਰਤਨ ਕਰਦਾ ਰਿਹਾ।
ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਇਹ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ, ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਪ੍ਰਤੀ, ਗੁਰੂ ਸਾਹਿਬਾਨਾਂ ਪ੍ਰਤੀ ਜਿਹੜਾ ਉਹ ਪਤਾ ਲੱਗਦਾ ਰਹਿਣਾ ਚਾਹੀਦਾ?
ਜਿਹੜੀਆਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ, ਉਹਨਾਂ ਦਾ ਮਤਲਬ ਹੀ ਹੁੰਦਾ ਕਿ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਜਿਹੜੇ ਚੱਲ ਰਹੇ ਆ, ਉਹਨਾਂ ਨੂੰ ਇਹ ਗਿਆਨ ਹੋਵੇ ਕਿ ਸਾਡੇ ਪੁਰਖਿਆਂ ਨੇ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਕੀਤੀਆਂ ਜਿਸ ਕਰਕੇ ਸਾਡਾ ਜੀਵਨ ਹੈ। ਤੋ ਇਹ ਤਾਂ ਚੱਲਦਾ ਰਹੇਗਾ। ਸ਼ਤਾਬਦੀਆਂ ਪਹਿਲਾਂ ਵੀ ਆਈਆਂ, ਹੁਣ ਵੀ ਆਈਆਂ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਨੌਜਵਾਨ ਬੱਚਿਆਂ ਨੂੰ ਖਾਸ ਕਰਕੇ ਕਿ ਆਓ ਆਪਾਂ ਗੁਰਮਤਿ ਨਾਲ ਜੁੜੀਏ, ਸ਼ਬਦ ਨਾਲ ਜੁੜੀਏ। ਔਰ ਗੁਰੂ ਤੇਗ ਬਹਾਦਰ ਸਾਹਿਬ ਨੇ ਮਾਨਵਤਾ ਦੀ ਰਾਖੀ ਵਾਸਤੇ ਕੁਰਬਾਨੀ ਕੀਤੀ ਸੀ, ਅਸੀਂ ਮਨੁੱਖਤਾ ਨੂੰ ਵੀ ਕਾਇਮ ਰੱਖੀਏ, ਅਸੀਂ ਉਸ ਗੁਰਸਿੱਖੀ।
ਅਸੀਂ ਲੋਕਲ ਸੰਗਤ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹ ਕਹਿੰਦੇ ਕਿ ਅਸੀਂ ਬਹੁਤ ਖੁਸ਼ ਹਾਂ, ਅਸੀਂ ਭਾਗਾਂ ਵਾਲੇ ਆ ਕਿ ਇੱਥੋਂ ਨਗਰ ਕੀਰਤਨ ਨਿਕਲਣਾ ਹੈ ਤੇ ਅਨੰਦਪੁਰ ਸਾਹਿਬ ਜਾ ਕੇ ਉਹਦੀ ਸਮਾਪਤੀ ਹੋਣੀ ਆ।
ਕਹਿੰਦੇ ਇਹੋ ਜਿਹੇ ਸਮਾਗਮ ਹਰ ਸਾਲ ਹੋਣੇ ਚਾਹੀਦੇ ਨੇ।
ਤੇ ਉਹ ਕਹਿੰਦੇ ਕਿ ਅਸੀਂ ਭਾਗਾਂ ਵਾਲੇ ਆ ਕਿ ਪਹਿਲੀ ਵਾਰ ਹੋ ਰਿਹਾ ਹੈ।
ਹੋਣਾ ਚਾਹੀਦਾ ਜੀ, ਮੈਂ ਵੀ ਇਸ ਗੱਲ ਦੇ ਹੱਕ ਵਿੱਚ ਹਾਂ ਤਾਂ ਕਿ ਇਹਨਾਂ ਦੇ ਬੱਚੇ ਵੀ ਜੁੜੇ ਰਹਿਣ, ਹਾਂ, ਉਹ ਸੂਤਰਧਾਰ ਬਣਿਆ ਰਹੇ ਇਹ ਜੋ ਗੁਰਮਤਿ ਸਮਾਗਮ ਹੋ ਰਹੇ, ਚਾਹੇ ਉਹ ਨਗਰ ਕੀਰਤਨ ਦੇ ਰੂਪ ਵਿੱਚ ਹੋਵੇ ਜਾਂ ਵਿਸ਼ੇਸ਼ ਪ੍ਰੋਗਰਾਮ ਹੁੰਦੇ ਰਹਿਣ।
ਕਨੈਕਟੀਵਿਟੀ ਰਹੇ।
ਠੀਕ ਹੈ।
ਠੀਕ ਹੈ ਜੀ, ਮਿਹਰਬਾਨੀ।